ਅਕਾਲੀ ਦਲ ਅੰਮ੍ਰਿਤਸਰ ਦੇ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਕੁਸ਼ਲਪਾਲ ਸਿੰਘ ਮਾਨ ਨੇ ਵਾਟਰ ਲਿਲੀ ਵਿਖੇ ਸਤਲੁਜ ਪ੍ਰੈਸ ਕਲੱਬ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਨੇ ਹੋਲਾ ਮਹੱਲਾ ਤਿਉਹਾਰ ਮੌਕੇ 25 ਮਾਰਚ ਨੂੰ ਹੋਣ ਵਾਲੀ ਸ਼੍ਰੋਮਣੀ ਅਕਾਲੀ ਦਲ ਦੀ ਅੰਮ੍ਰਿਤਸਰ ਦੀ ਕਾਨਫਰੰਸ ਨੂੰ ਮਨਜ਼ੂਰੀ ਨਹੀਂ ਦਿੱਤੀ। ਕੁਸ਼ਲਪਾਲ ਸਿੰਘ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਹਰ ਸਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪਾਰਟੀ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੇਠ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਤਿਉਹਾਰ ਮੌਕੇ ਕਾਨਫਰੰਸ ਕੀਤੀ ਜਾਂਦੀ ਹੈ ਅਤੇ ਇਸ ਵਾਰ ਪੰਜਾਬ ਸਰਕਾਰ ਵੱਲੋਂ ਚੋਣ ਜਾਬਤਾ ਜਾਰੀ ਕਰ ਦਿੱਤਾ ਗਿਆ ਹੈ। ਲੋਕ ਸਭਾ ਚੋਣਾਂ ਦੇ ਬਹਾਨੇ ਕਾਨਫਰੰਸ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ, ਜੋ ਕਿ ਸਿੱਖ ਕੌਮ ਦੇ ਹੱਕਾਂ ਦੇ ਸਰਕਾਰ ਡਾਕਾ ਮਾਰ ਰਹੀ ਹੈ। ਕੁਸ਼ਲਪਾਲ ਸਿੰਘ ਮਾਨ ਨੇ ਕਿਹਾ ਕਿ ਹਰ ਸਾਲ ਹੋਲਾ ਮਹੱਲਾ ਕਾਨਫਰੰਸ ਵਿੱਚ ਸਿੱਖ ਕੌਮ ਦੇ ਹੱਕਾਂ ਦੀ ਗੱਲ ਕੀਤੀ ਜਾਂਦੀ ਹੈ, ਪਰ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਕਾਨਫਰੰਸ ਰੱਦ ਕਰਕੇ ਸਿੱਖ ਕੌਮ ਨੂੰ ਤੰਗ ਪਰੇਸ਼ਾਨ ਕੀਤਾ ਹੈ। ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਜਿਹੜਾ ਰੋਪੜ ਸਤਲੁਜ ਪ੍ਰੈਸ ਕਲੱਬ ਦੇ ਨਾਲ ਕੀਤਾ ਗਿਆ। ਆਓ ਚੱਲਦੇ ਹਾਂ ਪ੍ਰੈਸ ਕਾਨਫਰੰਸ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਸ਼ਲਪਾਲ ਸਿੰਘ ਮਾਨ, ਹਾਂ, ਜਨਰਲ ਸੈਕਟਰੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਤੇ ਨਾਲ ਮੇਰੀ ਜ਼ਿੰਮੇਵਾਰੀ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੇ ਲੱਗੀ ਹੋਈ ਹੈ ਪਾਰਟੀ ਵੱਲੋਂ। ਮੈਂ ਧੰਨਵਾਦ ਕਰਦਾ ਰੋਪੜ ਦੀ ਪ੍ਰੈਸ ਦਾ, ਜਿਹੜਾ ਸਾਡੇ ਇੰਨੇ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਲੋਕ ਹਾਜ਼ਰ ਹੋਏ ਹੋ। ਜੋ ਸਿੱਖ ਮਰਿਆਦਾ ਦੇ ਅਨੁਸਾਰ ਹੋਲੇ ਮਹੱਲੇ ਤੇ ਮੀਰੀ ਪੀਰੀ ਦੇ ਸਿਧਾਂਤ ਤੇ ਚੱਲਦਿਆਂ ਕਾਨਫਰੰਸ ਪਾਰਟੀ ਦੀ ਹਰ ਵਾਰ ਹੁੰਦੀ ਸੀ। ਪਹਿਲਾਂ ਵੀ 2019 ਵਿੱਚ ਵੀ ਹੋਈ ਸੀ, ਜਦੋਂ ਇਲੈਕਸ਼ਨਸ ਅਨਾਉਂਸ ਸੀਗੀਆਂ। ਅੱਜ ਐਡਮਿਨਿਸਟ੍ਰੇਸ਼ਨ ਨੇ, ਪਹਿਲਾਂ ਅਸੀਂ ਇਹਨਾਂ ਨੂੰ ਕਿਹਾ ਸੀ, ਦੁਬਾਰਾ ਅਪਲਾਈ ਕੀਤਾ ਸੀਗਾ ਵੀ ਸਾਨੂੰ ਕਾਨਫਰੰਸ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਉਹ ਸਾਨੂੰ ਇਹਨਾਂ ਨੇ ਇਜਾਜ਼ਤ ਨਹੀਂ ਦਿੱਤੀ। ਇਹ ਵੇਖੋ, ਇਹ ਜਿਹੜੇ ਕਾਨੂੰਨ ਨੇ ਬਣਾ ਕੇ ਵੀ ਜੀ ਕੋਡ ਆਫ ਕੰਡਕਟ ਹੈ, ਅੱਜ ਦੀ ਤਰੀਕ ਤੱਕ ਹਾਲੇ ਪੰਜਾਬ ਵਿੱਚ ਨੋਟੀਫਿਕੇਸ਼ਨ ਆਫ ਇਲੈਕਸ਼ਨਸ ਨਹੀਂ ਹੋਈਆਂ, ਬਟ ਇਹਨਾਂ ਨੇ ਕੋਡ ਆਫ ਕੰਡਕਟ ਦਾ ਹਵਾਲਾ ਦੇ ਕੇ ਸਾਨੂੰ ਕਰਨ ਨਹੀਂ ਦਿੱਤੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਸਿਮਰਨਜੀਤ ਸਿੰਘ ਮਾਨ ਇਹਦੀ ਬੜੇ ਸਖਤ ਸ਼ਬਦਾਂ ਵਿੱਚ ਅਸੀਂ ਨਿਖੇਧੀ ਕਰਦੇ ਹਾਂ ਤੇ ਅਸੀਂ ਲੀਗਲ ਰਾਹ ਵੀ ਦੇਖ ਰਹੇ ਹਾਂ, ਜੇ ਸਾਨੂੰ ਪਰਮਿਸ਼ਨ ਕੋਰਟ ਦੇ ਥਰੂ ਮਿਲ ਜੇ, ਬਟ ਵਕਤ ਇੰਨਾ ਥੋੜ੍ਹਾ ਹੈ, ਉਹ ਮਿਲਣੀ ਨਹੀਂ। ਇਹ ਡਾਇਰੈਕਟ ਅਟੈਕ ਹੈਗਾ ਆ ਜਿਹੜੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਹੋਰਾਂ ਨੇ ਸਾਡੀਆਂ ਪਰੰਪਰਾਵਾਂ ਚਲਾਈਆਂ ਸੀ, ਉਹਦੇ ਤੇ ਰੋਕਣ ਦਾ। ਇਹ ਜਿਹੜੀ ਸਰਕਾਰ ਹੈ ਕੇਜਰੀਵਾਲ ਦੀ।
ਤੁਹਾਨੂੰ ਨਹੀਂ ਦਿੱਤੀ ਜਾਂ ਬਾਕੀਆਂ ਪਾਰਟੀਆਂ ਦੀ ਹੋ ਰਹੀ ਹੈ?
ਬਾਕੀ ਪਾਰਟੀਆਂ ਕੋਈ ਕਿਹੜੀ ਕਰਦੀ ਹੈ ਜੀ? ਬਾਦਲ ਕੇ ਪਹਿਲਾਂ ਹੀ ਛੱਡ ਗਏ ਸੀ। ਆਮ ਆਦਮੀ ਪਾਰਟੀ ਇਹਨਾਂ ਦੇ ਬਹੁਤ ਦੇਰ ਦੀਆਂ ਛੱਡਤੀਆਂ ਨੇ। ਇਹ ਤਾਂ ਲਾਈਨ ਉਹਨਾਂ ਦੀ ਟੋਅ ਕਰਦੇ ਨਾ ਦਿੱਲੀ ਵਾਲਿਆਂ ਦੀ।
ਇਹ ਜਿਹੜੀ ਖਾਲਸਾਈ ਪਰੰਪਰਾਵਾਂ ਨੇ, ਉਹਨਾਂ ਤੋਂ ਇਹ ਲੋਕ ਦੂਰ ਜਾ ਚੁੱਕੇ ਨੇ ਔਰ ਇਹ ਸਾਡੀਆਂ ਇਤਿਹਾਸਿਕ ਪਰੰਪਰਾਵਾਂ ਨੇ। ਕਈ ਬਾਦਸ਼ਾਹਤਾਂ ਆਈਆਂ, ਕਈ ਬਾਦਸ਼ਾਹਤਾਂ ਗਈਆਂ। ਇਸ ਤਰ੍ਹਾਂ ਜੀ, ਅਸੀਂ 23 ਫਰਵਰੀ ਨੂੰ
ਥੋੜ੍ਹਾ ਸਾਹਮਣੇ ਰੱਖੋ ਇੱਧਰ।
23 ਫਰਵਰੀ ਨੂੰ ਲੈਟਰ ਭੇਜਿਆ ਸੀ ਡਿਪਟੀ ਕਮਿਸ਼ਨਰ ਰੋਪੜ ਨੂੰ ਵੀ ਅਸੀਂ ਕਾਨਫਰੰਸ ਜਿਵੇਂ ਹਰ ਸਾਲ ਕਰਦੇ ਹਾਂ, ਕਰਨਾ ਚਾਹੁੰਦੇ ਹਾਂ। ਸਾਨੂੰ ਉਹਦਾ ਰਿਟਨ ਲੈਟਰ ਦਾ ਕੋਈ ਵੀ ਜਵਾਬ ਨਹੀਂ ਮਿਲਿਆ। ਸਾਡੇ ਜਿਹੜੇ ਅਹੁਦੇਦਾਰ, ਉਹਨਾਂ ਨੇ ਜਾ ਕੇ ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ। ਉਹ ਕਹਿੰਦੇ ਜੀ ਕੋਡ ਆਫ ਕੰਡਕਟ ਲੱਗ ਚੁੱਕਿਆ ਹੈ, ਇਸ ਕਰਕੇ ਅਸੀਂ ਤੁਹਾਨੂੰ ਇਹ ਪਰਮਿਸ਼ਨ ਨਹੀਂ ਦੇ ਸਕਦੇ। ਅਸੀਂ ਇਸ ਹਫਤੇ ਦੁਬਾਰਾ ਕੋਸ਼ਿਸ਼ ਕੀਤੀ ਉਹਨਾਂ ਨੂੰ ਗੱਲ ਕਰਨ ਦੀ, ਸਮਝਾਉਣ ਦੀ ਵੀ ਸਾਨੂੰ ਇਹ ਪਰਮਿਸ਼ਨ ਦੇ ਦਿੱਤੀ ਜਾਵੇ, ਕਿਉਂਕਿ ਸਾਡੀਆਂ ਪਰੰਪਰਾਵਾਂ ਨਾਲ ਜੁੜਿਆ ਹੋਇਆ ਮਾਮਲਾ, ਸਾਡਾ ਧਾਰਮਿਕ ਮਾਮਲਾ। ਬਟ ਉਹਨਾਂ ਨੇ ਸਾਨੂੰ ਇਹ ਪਰਮਿਸ਼ਨ ਰਿਫਿਊਜ਼ ਕਰਤੀ ਵਰਬਲੀ, ਲਿਖਤੀ ਕੋਈ ਨਹੀਂ, ਹਵਾਲਾ ਦਿੱਤਾ ਕੋਡ ਆਫ ਕੰਡਕਟ ਦਾ। ਪਰ ਮੈਂ ਆਪ ਜੀਆਂ ਨੂੰ ਸਭ ਨੂੰ ਦੱਸਣਾ ਚਾਹੁੰਦਾ, ਹਾਲੇ ਤੱਕ ਪੰਜਾਬ ਦੀ ਇਲੈਕਸ਼ਨ ਨੋਟੀਫਿਕੇਸ਼ਨ ਨਹੀਂ ਹੋਈ ਤੇ ਇਹ ਇੱਕ ਡਾਇਰੈਕਟ ਅਟੈਕ ਹੈਗਾ ਜਿਹੜੇ ਸਾਡੀਆਂ ਸਿੱਖ ਟ੍ਰੈਡੀਸ਼ਨਸ, ਜਿਹੜੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਸ਼ੁਰੂ ਹੋਈਆਂ ਨੇ, ਉਹਦੇ ਉੱਤੇ। ਤੇ ਇਸ ਕਰਕੇ ਮੈਂ ਆਪ ਜੀਆਂ ਨੂੰ ਇਹ ਸ਼ੇਅਰ ਕੀਤਾ ਹੈਗਾ ਵੀ ਬੜੀ ਇਹ ਬਹੁਤ ਬਹੁਤ ਮੰਦਭਾਗੀ ਗੱਲ ਹੈਗੀ ਹੈ ਜਿਹੜੀ ਇਹ ਹੋਈ ਹੈ। ਇਹ ਕਦੀ ਵੀ ਨਹੀਂ ਹੋਣਾ ਚਾਹੀਦਾ। ਇਹ ਜਿਹੜਾ ਸਿੱਖਾਂ ਦਾ ਮੀਰੀ ਪੀਰੀ ਦਾ ਸਿਧਾਂਤ ਹੈ, ਉਹਦੇ ਖਿਲਾਫ ਹੈ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਕੁਸ਼ਲਪਾਲ ਸਿੰਘ ਮਾਨ ਨੇ ਵਾਟਰ ਲਿਲੀ ਵਿਖੇ ਸਤਲੁਜ ਪ੍ਰੈਸ ਕਲੱਬ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਨੇ ਹੋਲਾ ਮਹੱਲਾ ਤਿਉਹਾਰ ਮੌਕੇ 25 ਮਾਰਚ ਨੂੰ ਹੋਣ ਵਾਲੀ ਸ਼੍ਰੋਮਣੀ ਅਕਾਲੀ ਦਲ ਦੀ ਅੰਮ੍ਰਿਤਸਰ ਦੀ ਕਾਨਫਰੰਸ ਨੂੰ ਮਨਜ਼ੂਰੀ ਨਹੀਂ ਦਿੱਤੀ। ਕੁਸ਼ਲਪਾਲ ਸਿੰਘ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਹਰ ਸਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪਾਰਟੀ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੇਠ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਤਿਉਹਾਰ ਮੌਕੇ ਕਾਨਫਰੰਸ ਕੀਤੀ ਜਾਂਦੀ ਹੈ ਅਤੇ ਇਸ ਵਾਰ ਪੰਜਾਬ ਸਰਕਾਰ ਵੱਲੋਂ ਚੋਣ ਜ਼ਾਬਤਾ ਜਾਰੀ ਕਰ ਦਿੱਤਾ ਗਿਆ ਹੈ। ਲੋਕ ਸਭਾ ਚੋਣਾਂ ਦੇ ਬਹਾਨੇ ਕਾਨਫਰੰਸ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ, ਜੋ ਕਿ ਸਿੱਖ ਕੌਮ ਦੇ ਹੱਕਾਂ ਦੇ ਸਰਕਾਰ ਡਾਕਾ ਮਾਰ ਰਹੀ ਹੈ। ਕੁਸ਼ਲਪਾਲ ਸਿੰਘ ਮਾਨ ਨੇ ਕਿਹਾ ਕਿ ਹਰ ਸਾਲ ਹੋਲਾ ਮਹੱਲਾ ਕਾਨਫਰੰਸ ਵਿੱਚ ਸਿੱਖ ਕੌਮ ਦੇ ਹੱਕਾਂ ਦੀ ਗੱਲ ਕੀਤੀ ਜਾਂਦੀ ਹੈ, ਪਰ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਕਾਨਫਰੰਸ ਰੱਦ ਕਰਕੇ ਸਿੱਖ ਕੌਮ ਨੂੰ ਤੰਗ ਪਰੇਸ਼ਾਨ ਕੀਤਾ ਹੈ। ਉਹਨਾਂ ਵੱਲੋਂ ਇੱਕ ਪ੍ਰੈਸ